ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੇਖੋ, ਬਾਰਿਸ਼ ਦਾ ਮੌਸਮ ਆ, ਹਨਾ, ਮੀਂਹ ਜਿਹੜਾ ਆ ਬਾਹਰ ਬਹੁਤ ਜ਼ਿਆਦਾ ਪਈ ਜਾਂਦਾ ਹੈ। ਬਹੁਤ ਵਧੀਆ ਮੌਸਮ ਹੋਇਆ ਵਾ ਏ। ਆਪਾਂ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਰਹੇ ਹਾਂ ਜੀ ਫਰੈਂਚ ਫਰਾਈਜ਼। ਮੀਂਹ ਪੈਂਦਾ ਹੋਵੇ ਤੇ ਹਨਾ ਆਪਾਂ ਘਰ ਦੇ ਵਿੱਚ ਕੁਛ ਨਾ ਬਣਾਈਏ, ਇਹ ਕਦੇ ਹੋ ਸਕਦਾ ਏ? ਸੋ ਆਪਾਂ ਅੱਜ ਫਰੈਂਚ ਫਰਾਈਜ਼ ਬਣਾ ਕੇ ਤਿਆਰ ਕਰਾਂਗੇ। ਆਪਣੇ ਕੋਲ ਆਲੂ ਪਏ ਸੀ ਘਰੇ, ਆਪਾਂ ਪੰਜ ਛੇ ਆਲੂ ਲਏ ਆ ਮੀਡੀਅਮ ਸਾਈਜ਼ ਦੇ। ਇਹਨਾਂ ਦਾ ਆਪਾਂ ਛਿਲਕਾ ਉਤਾਰ ਲਵਾਂਗੇ। ਇੱਦਾਂ ਆਪਾਂ ਨੇ ਛਿਲਕਾ ਇਹਨਾਂ ਦਾ ਉਤਾਰ ਲੈਣਾ ਹੈ ਜੀ। ਬੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਇਹ ਬਣ ਜਾਂਦੇ ਆ। ਇਹਨਾਂ ਨੂੰ ਬਣਾਉਣ ਦੇ ਲਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਬਹੁਤ ਹੀ ਵਧੀਆ ਜਿਹੜੇ ਆ ਬਣ ਕੇ ਤਿਆਰ ਹੁੰਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਆਪਾਂ ਨੇ ਆਲੂਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਏ। ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ। ਆਪਾਂ ਇਦਾਂ ਕਟਿੰਗ ਕਰਾਂਗੇ। ਦੇਖੋ, ਜਿਹੜੇ ਆਲੂ ਆ ਨਾ, ਇਹ ਥੋੜੇ ਛੋਟੇ ਸਾਈਜ਼ ਦੇ ਆ, ਥੋੜੇ ਵੱਡੇ ਹੋਣ ਤਾਂ ਵਧੀਆ ਏ। ਇਦਾਂ ਆਪਾਂ ਕਟਿੰਗ ਕਰ ਲੈਣਾ ਏ। ਜਿੰਨੇ ਛੋਟੇ ਹੋਣਗੇ ਉਨੇ ਇਹ ਛੋਟੇ ਬਣਨਗੇ। ਹੁਣ ਆਪਣੇ ਕੋਲ ਆਲੂ ਇਦਾਂ ਦੇ ਹੀ ਸੀ ਘਰੇ ਪਏ, ਆਪਾਂ ਇਦਾਂ ਦੇ ਹੀ ਬਣਾ ਲਵਾਂਗੇ ਹੁਣ, ਚਲੋ ਕੋਈ ਗੱਲ ਨਹੀਂ। ਆਪਾਂ ਇਹਨੂੰ ਦੋ ਹਿੱਸਿਆਂ ਵਿੱਚ ਇਦਾਂ ਕੱਟ ਲਿਆ ਹੈ। ਆਪਾਂ ਇਦਾਂ ਹੀ ਕੱਟ ਲਵਾਂਗੇ ਕਿਉਂਕਿ ਇਹ ਜ਼ਿਆਦਾ ਹੀ ਬਰੀਕ ਨੇ ਆਲੂ। ਇਸ ਤਰੀਕੇ ਦੇ ਨਾਲ ਨਾ ਆਪਾਂ ਸਲਾਈਸ ਜਿਹੜੇ ਆ ਇਹਦੇ ਕੱਟ ਕੇ ਤਿਆਰ ਕਰ ਲੈਣੇ ਆ। ਆਲੂ ਜਿੰਨਾ ਵੱਡਾ ਹੋਵੇਗਾ ਓਨੇ ਹੀ ਵੱਡੇ ਬਣਨਗੇ, ਜਿੰਨਾ ਛੋਟਾ ਹੋਵੇਗਾ ਓਨੇ ਛੋਟੇ ਬਣਨਗੇ। ਵੈਸੇ ਬਣ ਤਾਂ ਫਰੈਂਚ ਫਰਾਈਜ਼ ਦੇ ਜਾਣੇ ਆ, ਚਲੋ ਕੋਈ ਨਹੀਂ, ਆਪਾਂ ਛੋਟਿਆਂ ਨਾਲ ਹੀ ਕੰਮ ਚਲਾ ਲੈਂਦੇ ਆ। ਦੇਖੋ ਜੀ, ਆਪਾਂ ਨੇ ਸਾਰੇ ਆਲੂਆਂ ਨੂੰ ਇਦਾਂ ਪੀਸਸ ਦੇ ਵਿੱਚ ਕੱਟ ਲਿਆ ਏ। ਇੱਥੇ ਨਾ ਆਪਾਂ ਨੇ ਬਿਲਕੁਲ ਠੰਡਾ ਪਾਣੀ ਲਿਆ ਹੈ ਜੀ, ਫਰਿੱਜ ਵਾਲਾ ਪਾਣੀ ਲੈਣਾ ਆਪਾਂ ਇੱਥੇ। ਇਹਦੇ ਵਿੱਚ ਆਪਾਂ ਜਿਹੜੇ ਆਲੂ ਕੱਟ ਕੀਤੇ ਆ ਉਹਨਾਂ ਨੂੰ ਪਾ ਦੇਵਾਂਗੇ। ਦੇਖੋ, ਜੇ ਤਾਂ ਇਦਾਂ ਕਰਕੇ ਪਾਣੀ ਜਿਹੜਾ ਹੈ ਜ਼ਿਆਦਾ ਗੰਦਾ ਹੋ ਗਿਆ ਤਾਂ ਪਾਣੀ ਬਦਲ ਲੈਣਾ ਏ। ਵੈਸੇ ਆਪਣੇ ਕੋਲ ਇੰਨਾ ਜ਼ਿਆਦਾ ਪਾਣੀ ਜਿਹੜਾ ਗੰਦਾ ਨਹੀਂ ਹੋਇਆ। ਆਪਾਂ ਇਹਨੂੰ ਢੱਕ ਦਵਾਂਗੇ ਪੰਜ ਮਿੰਟ ਦੇ ਲਈ, ਆਪਾਂ ਇਹਨੂੰ ਇਦਾਂ ਹੀ ਢੱਕ ਕੇ ਰੱਖ ਦਾਂਗੇ। ਜਿੰਨੇ ਨੂੰ ਆਪਾਂ ਨੇ ਆਲੂਆਂ ਨੂੰ ਠੰਡੇ ਪਾਣੀ ਦੇ ਵਿੱਚ ਰੱਖਿਆ ਹੈ, ਓਨੇ ਨੂੰ ਆਪਾਂ ਇੱਕ ਪੈਨ ਦੇ ਵਿੱਚ ਪਾ ਕੇ ਤਿੰਨ ਚਾਰ ਗਲਾਸ ਪਾਣੀ ਦੇ ਰੱਖ ਦਿੱਤੇ। ਆਪਾਂ ਗੈਸ ਮੀਡੀਅਮ ਕਰ ਲਿਆ ਹੈ ਤੇ ਪਾਣੀ ਗਰਮ ਹੋਣ ਦੇ ਲਈ ਆਪਾਂ ਰੱਖ ਦਿੱਤਾ ਹੈ।
ਪੂਰੇ ਪੰਜ ਮਿੰਟ ਹੋ ਗਏ ਆ। ਹੁਣ ਇਹਨੂੰ ਆਪਾਂ ਇਸ ਟੋਕਰੀ ਦੇ ਵਿੱਚ ਪਾ ਕੇ ਇਹਦਾ ਪਾਣੀ ਜਿਹੜਾ ਨਿਚੋੜ ਲਵਾਂਗੇ। ਦੇਖੋ, ਇਹਦਾ ਪਾਣੀ ਜਿਹੜਾ ਇਹਦੇ ਵਿੱਚੋਂ ਨੁੱਚੜ ਚੁੱਕਿਆ ਏ। ਇੱਧਰ ਜਿਹੜਾ ਆਪਾਂ ਗੈਸ ਉੱਤੇ ਪਾਣੀ ਰੱਖਿਆ ਸੀ, ਇਹ ਵੀ ਕੋਸਾ ਹੋ ਗਿਆ ਏ। ਇਹਦੇ ਵਿੱਚ ਆਪਾਂ ਹੁਣ ਆਲੂ ਪਾ ਦੇਵਾਂਗੇ। ਇਹਨਾਂ ਨੂੰ ਨਾ ਹੁਣ ਆਪਾਂ ਨੇ ਆਲੂਆਂ ਨੂੰ ਪੰਜਾਹ ਪਰਸੈਂਟ ਤੱਕ ਕੁੱਕ ਕਰਨਾ ਹੈ ਜੀ। ਆਪਾਂ ਦੋ ਮਿੰਟ ਲਈ ਗੈਸ ਜਿਹੜਾ ਬੰਦ ਕਰ ਦੇਵਾਂਗੇ, ਉਹ ਤੋਂ ਬਾਅਦ ਦੋ ਮਿੰਟ ਆਪਾਂ ਘੱਟ ਤੇ ਬਸ ਇਹਨੂੰ ਇਹ ਚਾਰ ਮਿੰਟ ਤੱਕ ਜਿਹੜੇ ਆ ਪੰਜਾਹ ਪੰਜਾਹ ਪਰਸੈਂਟ ਕੁੱਕ ਹੋ ਜਾਣਗੇ। ਇੱਥੇ ਆਪਾਂ ਨੇ ਆਲੂਆਂ ਨੂੰ ਪੰਜਾਹ ਪਰਸੈਂਟ ਤੱਕ ਕੁੱਕ ਕਰ ਲਿਆ ਜੀ। ਦੋ ਮਿੰਟ ਵੱਧ ਰੱਖਿਆ ਸੀ, ਦੋ ਮਿੰਟ ਘੱਟ ਤੇ, ਤੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਸਿਰਫ ਆਪਾਂ ਚਾਰ ਮਿੰਟ ਹੀ ਇਹਨੂੰ ਪਕਾਇਆ ਏ। ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਇਦਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜਿਹੜੇ ਆਪਾਂ ਆਲੂ ਹੁਣ ਕੱਢੇ ਆ, ਉਹਨਾਂ ਇੱਕ ਆਪਾਂ ਪੌਣਾ ਜਿਹੜਾ ਥਾਲੀ ਦੇ ਉੱਤੇ ਰੱਖ ਲਿਆ ਏ ਜੀ, ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਗਰਮ ਹੈ ਜੀ ਬਹੁਤ ਜ਼ਿਆਦਾ, ਹਜੇ ਧਿਆਨ ਗੈਲ ਪਾਣੇ ਆ। ਤੇ ਉਸ ਤੋਂ ਬਾਅਦ ਇੱਕ ਧੋਇਆ ਹੋਇਆ ਪੌਣਾ ਆਪਾਂ ਹੋਰ ਲਿਆ ਏ, ਉਹਦੇ ਨਾਲ ਨਾ ਆਪਾਂ ਇਦਾਂ ਕਰਕੇ ਇਹਦਾ ਪਾਣੀ ਜਿਹੜਾ ਇਹ ਸੋਖਤਾ ਕਰ ਦੇਵਾਂਗੇ। ਪਾਣੀ ਨਹੀਂ ਰਹਿਣਾ ਚਾਹੀਦਾ ਇਹਨਾਂ ਦੇ ਵਿੱਚ। ਦੇਖੋ, ਇਦਾਂ ਕਰਕੇ ਨਾ ਆਪਾਂ ਨੇ ਪਾਣੀ ਇਹਦੇ ਵਿੱਚੋਂ ਸੋਖਤਾ ਜਿਹਾ ਕਰ ਲਿਆ ਏ। ਆਪਾਂ ਹੁਣ ਇਹਨੂੰ ਨਾ ਦੋ ਮਿੰਟ ਦੇ ਲਈ ਪੱਖੇ ਨੀਚੇ ਰੱਖ ਦਾਂਗੇ, ਇਹ ਥੋੜੇ ਜਿਹੇ ਠੰਡੇ ਹੋ ਜਾਵੇ। ਜਿੰਨੇ ਨੂੰ ਆਲੂ ਠੰਡੇ ਹੁੰਦੇ ਆ, ਉਹਨਾਂ ਨੂੰ ਆਪਾਂ ਫਰੈਂਚ ਫਰਾਈਜ਼ ਜਿਹੜੇ ਆ ਫਰਾਈ ਕਰਨ ਦੇ ਲਈ ਤੇਲ ਗਰਮ ਹੋਣ ਦੇ ਲਈ ਰੱਖ ਦਵਾਂਗੇ। ਆਲੂ ਠੰਡੇ ਹੋ ਗਏ ਆ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਪਾਵਾਂਗੇ ਜੀ ਕਾਰਨ ਫਲੋਰ। ਦੇਖੋ, ਜੇ ਕਾਰਨ ਫਲੋਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ ਮੈਦਾ। ਬਸ ਆਪਾਂ ਡੇਢ ਕੁ ਚਮਚ ਪਾ ਲਿਆ। ਇਹਦੇ ਵਿੱਚ ਮੈਦਾ ਪਾ ਸਕਦੇ ਹੋ। ਜੇ ਮੈਦਾ ਵੀ ਨਹੀਂ ਹੈਗਾ ਤਾਂ ਤੁਸੀਂ ਚੌਲਾਂ ਨੂੰ ਪੀਸ ਕੇ ਮਿਕਸੀ ਦੇ ਵਿੱਚ ਉਹ ਪਾ ਸਕਦੇ ਹੋ। ਬਸ ਇਹਦੇ ਵਿੱਚ ਜਿਹੜਾ ਇਹ ਪਾਣਾ ਹੈ ਬਈ ਇੱਕ ਡੇਢ ਚਮਚ ਹੀ ਪਾਣਾ ਹੈ। ਤੇ ਇਹਨਾਂ ਨੂੰ ਨਾ ਆਪਾਂ ਇਦਾਂ ਕਰਕੇ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਬਸ ਇਦਾਂ ਮਿਲਾ ਕੇ ਆਪਾਂ ਨੇ ਇਹਨਾਂ ਨੂੰ ਰੱਖ ਲੈਣਾ ਹੈ ਜੀ। ਦੇਖੋ, ਇਹਦੇ ਉੱਤੇ ਨਾ ਬਾਅਦ ਵਿੱਚ ਪਾ ਕੇ ਖਾਣ ਦੇ ਲਈ ਆਪਾਂ ਇੱਕ ਮਸਾਲਾ ਤਿਆਰ ਕਰ ਲਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ, ਥੋੜਾ ਜਿਹਾ ਆਪਾਂ ਆਮਚੂਰ ਪਾਊਡਰ ਪਾ ਲਵਾਂਗੇ, ਥੋੜਾ ਜਿਹਾ ਪਾ ਲਵਾਂਗੇ ਇਹਦੇ ਵਿੱਚ ਆਪਾਂ ਨਮਕ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ। ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਦੇਖੋ, ਚਾਟ ਮਸਾਲਾ ਜਾਂ ਆਮਚੂਰ ਪਾਊਡਰ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਸਿਰਫ ਇੱਕ ਲਾਲ ਮਿਰਚ ਲੈ ਲੈਣੀ ਆ ਔਰ ਨਮਕ ਲੈ ਲੈਣਾ ਏ। ਤੁਸੀਂ ਥੋੜਾ ਜਿਹਾ ਕਾਲਾ ਨਮਕ ਅਤੇ ਭੁੰਨ ਕੇ ਜੀਰਾ ਪੀਸ ਕੇ ਪਾ ਸਕਦੇ ਹੋ। ਇਦਾਂ ਆਪਣੇ ਘਰ ਦੇ ਵਿੱਚ ਜਿਹੜੀ ਚੀਜ਼ ਹੈਗੀ ਉਹਦੇ ਨਾਲ ਸਾਰ ਸਕਦੇ ਹੋ। ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਮਿਕਸ ਕਰਕੇ ਸਾਈਡ ਤੇ ਰੱਖ ਦੇਵਾਂਗੇ। ਇਧਰ ਤੇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਤੇਲ ਵਿੱਚ ਪਾ ਦੇਵਾਂਗੇ ਫਰੈਂਚ ਫਰਾਈਜ਼।
ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਂਦੇ ਆ ਜੀ ਘਰ ਦੇ ਵਿੱਚ। ਆਪਾਂ ਬਾਜ਼ਾਰੋਂ ਮਹਿੰਗੇ ਭਾਅ ਲੈ ਕੇ ਖਾਂਦੇ ਆ, ਐਦੋਂ ਚੰਗਾ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ, ਆਪਣੇ ਘਰ ਦੇ ਵਿੱਚ ਹੀ ਬਣਾ ਕੇ ਖਾ ਲਿਆ ਕਰੋ। ਆਪਾਂ ਨੇ ਨਾ ਇਹਨਾਂ ਨੂੰ ਡਬਲ ਫਰਾਈ ਕਰਨਾ ਹੈ। ਦੇਖੋ, ਜਦੋਂ ਇਹਨਾਂ ਦਾ ਨਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗ ਗਿਆ, ਆਪਾਂ ਨੇ ਇਹਨਾਂ ਨੂੰ ਉਦੋਂ ਹੀ ਕੱਢ ਲੈਣਾ ਹੈ, ਕਿਉਂਕਿ ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾਓਗੇ ਤਾਂ ਬਹੁਤ ਵਧੀਆ ਜਿਹੜੇ ਫਰੈਂਚ ਫਰਾਈ ਤੁਸੀਂ ਵੀ ਬਣਾ ਲੋਗੇ ਔਰ ਪਹਿਲੀ ਵਾਰ ਵਿੱਚ ਤੁਸੀਂ ਪਰਫੈਕਟ ਬਣਾ ਕੇ ਤਿਆਰ ਕਰ ਲੋਗੇ। ਦੇਖੋ, ਇਹ ਤੇ ਹਲਕਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗਿਆ ਹੀ ਸੀ, ਆਪਾਂ ਹੁਣ ਇਹਨਾਂ ਨੂੰ ਕੱਢ ਲਵਾਂਗੇ। ਇਸੇ ਤਰ੍ਹਾਂ ਆਪਾਂ ਦੂਜਾ ਬੈਚ ਵੀ ਤਿਆਰ ਕਰ ਲਵਾਂਗੇ। ਇਹ ਵਾਲਾ ਬੈਚ ਫਰਾਈ ਕਰਕੇ ਫਿਰ ਮੈਂ ਤੁਹਾਨੂੰ ਮਿਲਦੀ ਆ। ਇੱਧਰ ਆਪਾਂ ਨੇ ਸਾਰੇ ਆਲੂਆਂ ਨੂੰ ਫਰਾਈ ਕਰ ਲਿਆ ਹੈ। ਦੇਖੋ, ਜਿਹੜੇ ਆਹ ਵਾਲੇ ਆ ਨਾ, ਇੱਧਰ ਪਹਿਲਾਂ ਕੱਢੇ ਸੀ, ਥੋੜੇ ਠੰਡੇ ਆ ਅਤੇ ਇੱਧਰ ਵਾਲੇ ਗਰਮ ਆ ਥੋੜੇ ਜਿਹੇ। ਇਹਨਾਂ ਨੂੰ ਆਪਾਂ ਫੈਲਾ ਦੇਵਾਂਗੇ। ਜਿਹੜੇ ਠੰਡੇ ਹੋ ਗਏ ਆ, ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਇਦਾਂ ਬਣਾਓਗੇ ਨਾ ਡਬਲ ਫਰਾਈ ਕਰਕੇ, ਤਾਂ ਇਹ ਬਹੁਤ ਹੀ ਵਧੀਆ ਬਣਨਗੇ ਤੇ ਸਾਰੇ ਤੁਹਾਡੀ ਤਾਰੀਫ ਕਰਨਗੇ। ਜਿਵੇਂ ਮੈਂ ਆਪਣੇ ਘਰ ਦੇ ਵਿੱਚ ਚੀਜ਼ ਬਣਾਉਂਦੀ ਆ, ਮੈਂ ਤੁਹਾਡੇ ਨਾਲ ਉਹੀਓ ਤਰੀਕਾ ਸ਼ੇਅਰ ਕਰਦੀ ਆ। ਵੈਸੇ ਦੇਖੋ, ਹਰ ਇੱਕ ਦਾ ਤਰੀਕਾ ਜਿਹੜਾ ਆ ਅਲੱਗ-ਅਲੱਗ ਹੁੰਦਾ ਹੈ ਨਾ ਹਰ ਕੋਈ ਚੀਜ਼ ਬਣਾਉਣ ਦਾ, ਪਰ ਆਪਾਂ ਤੁਹਾਡੇ ਨਾਲ ਕੋਸ਼ਿਸ਼ ਕਰਦੇ ਹੁੰਦੇ ਆ ਕਿ ਸੌਖੇ ਤੋਂ ਸੌਖਾ ਤਰੀਕਾ ਜਿਹੜਾ ਸ਼ੇਅਰ ਕਰੀਏ। ਇਹ ਜਿਹੜੇ ਥੋੜੇ ਠੰਡੇ ਆ, ਆਪਾਂ ਪਹਿਲਾਂ ਇਹਨਾਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਹੈ। ਆਪਾਂ ਹੁਣ ਇਹਨਾਂ ਨੂੰ ਕੱਢ ਲਵਾਂਗੇ। ਦੂਜਾ ਬੈਚ ਵੀ ਆਪਾਂ ਇਸੇ ਤਰੀਕੇ ਦੇ ਨਾਲ ਫਰਾਈ ਕਰ ਲਵਾਂਗੇ ਜੀ। ਸਾਰੇ ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਆਂ। ਤੇ ਉਹ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਹੁਣ ਜਿਹੜਾ ਆਪਾਂ ਨੇ ਮਸਾਲਾ ਬਣਾ ਕੇ ਤਿਆਰ ਕੀਤਾ ਸੀ, ਉਹ ਆਪਾਂ ਇਹਦੇ ਉੱਤੇ ਥੋੜਾ ਜਿਹਾ ਪਾ ਦੇਵਾਂਗੇ। ਇਹ ਵਾਲਾ ਆਪਾਂ ਸਟੋਰ ਕਰਕੇ ਰੱਖ ਵੀ ਸਕਦੇ ਆ, ਆਪਾਂ ਨੂੰ ਹੋਰ ਵੀ ਜ਼ਰੂਰਤ ਪੈਂਦੀ ਰਹਿੰਦੀ, ਆਪਾਂ ਬਣਾਉਂਦੇ ਰਹਿੰਦੇ ਜਿਵੇਂ ਘਰ ਦੇ ਵਿੱਚ। ਜਿੰਨੀ ਕੁ ਆਪਾਂ ਨੂੰ ਲੋੜ ਆ, ਉਨਾ ਕੁ ਆਪਾਂ ਮਸਾਲਾ ਇਹਦੇ ਉੱਤੇ ਪਾ ਲਿਆ ਏ ਜੀ। ਤੇ ਬਾਕੀ ਆਪਾਂ ਇਧਰ ਟੋਮੈਟੋ ਕੈਚਅਪ ਲਈ ਹੈ, ਇਹਦੇ ਨਾਲ ਆਪਾਂ ਕਰਾਂਗੇ ਜੀ ਸਰਵ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਜੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।